ਸਮੇਤ ਮੌਜੂਦਾ ਸਰਪੰਚ, ਇਹਨਾਂ ਦੀ ਵਾਈਫ ਸਰਪੰਚ ਆ, ਕਾਂਗਰਸ ਪਰਿਵਾਰ 'ਚ ਆ ਰਹੇ ਆ। ਜਿੱਥੇ ਅਸੀਂ ਇਸ ਪਰਿਵਾਰ ਨੂੰ ਵਧਾਈ ਦਿੰਦੇ ਆ, ਉੱਥੇ ਆਸ਼ਵਾਸਨ ਦਵਾਉਂਦੇ ਆ ਕਿ ਤੁਹਾਡਾ ਕਾਂਗਰਸ ਦੇ ਪਾਰਟੀ ਵਿੱਚ ਹਰੇਕ ਮਨ ਦਾ ਮਾਣ ਸਤਿਕਾਰ ਦਿੱਤਾ ਜਾਊਗਾ। ਪੰਜਾਬ ਵਿੱਚ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ। ਜੋ ਆਪ ਸਰਕਾਰ ਨੇ ਵਧੀਕੀਆਂ ਕੀਤੀਆਂ, ਜੋ ਹੋ ਰਹੀਆਂ, ਅੱਜ ਕੱਲ੍ਹ ਨੈਟ ਦਾ ਯੁੱਗ ਆ, ਮੈਂ ਬਾਹਲੇ ਵਿਸਤਾਰ ਜਾਵਾਂ ਤਾਂ ਤੁਹਾਨੂੰ ਮੇਰੇ ਨਾਲੋਂ ਵੱਧ ਪਤਾ। ਆਪਾਂ ਕਿਸੇ ਨੂੰ ਕਿਉਂ ਨਿੰਦਣਾ? ਆਪਾਂ ਤਾਂ ਸਰਦਾਰ ਭੁਪਿੰਦਰ ਸਿੰਘ ਸਾਹੋਕੇ ਦੀ ਅਗਵਾਈ ਦੇ ਵਿੱਚ ਇੱਕ ਦਰਵੇਸ਼ ਸਿਆਸਤਦਾਨ ਜੋ ਤੁਹਾਡੇ ਗਰੀਬਾਂ ਦੇ ਹਰੇਕ ਦੁੱਖ ਸੁੱਖ ਵਿੱਚ ਸ਼ਾਮਲ ਹੁੰਦੇ ਆ ਤੇ ਸ਼ਾਮਲ ਹੁੰਦੇ ਰਹਿਣਗੇ। ਤੁਸੀਂ ਕਿਸੇ ਵੀ ਵਰਕਰ ਨੇ ਤੁਹਾਨੂੰ ਸਾਹੋਕੇ ਕੋਲੇ ਜਾਣ ਦੀ ਸਿੱਧੀ ਜਾਓ, ਕਿਸੇ ਪੰਚ ਸਰਪੰਚ ਹੋਰ ਨਾਲ ਜਾਣ ਦੀ ਲੋੜ ਨਹੀਂ। ਹਰੇਕ ਖੁਸ਼ੀ ਗਮੀ ਤੁਹਾਡੀ ਬਾਂਹ ਫੜਨਗੇ, ਇਹ ਮੈਂ ਤੁਹਾਨੂੰ ਆਸ਼ਵਾਸਨ ਦਵਾਉਣਾ। ਮੈਂ ਬਲਾਕ ਪ੍ਰਧਾਨ ਦੇ ਹੋਣ ਦੇ ਨਾਤੇ ਅਜੀਤਵਾਲ ਬਲਾਕ 'ਚ ਮੇਰੇ ਸਰਪੰਚ ਭਰਾ ਨੂੰ ਸ਼ਾਮਲ ਹੋਣ 'ਚ ਵਧਾਈਆਂ ਦਿੰਦਾ ਤੇ ਸਟੇਜ ਦੀ ਕਾਰਵਾਈ ਸ਼ੁਰੂ ਕਰਦਾ ਹੋਇਆ ਮੈਂ ਸਰਦਾਰ ਨੇਕ ਸਿੰਘ ਚੇਅਰਮੈਨ ਸਾਹਿਬ ਨੂੰ ਕਹਿੰਦਾ ਕਿ ਉਹ 2 ਮਿੰਟ ਸਟੇਜ ਤੇ।
ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਤੋਂ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਇਸ ਨਗਰ ਦੀ ਮੌਜੂਦਾ ਪੰਚਾਇਤ ਸਰਪੰਚ ਸਾਹਿਬ, ਸਾਡੇ ਵੱਖ-ਵੱਖ ਨਗਰਾਂ ਦੇ ਵਿੱਚੋਂ ਕੋਕਰੀ ਕਲਾਂ, ਕੋਕਰੀ ਫੂਲਾ ਸਿੰਘ, ਧੂਰਕੋਟ, ਡਾਲਾ, ਹਰ ਪਿੰਡ ਦੇ ਵਿੱਚੋਂ ਜਿੱਡਾ ਸਾਡਾ ਜ਼ੋਨ ਹੈ ਇੱਥੇ, ਸਾਰੇ ਪਿੰਡਾਂ ਦੇ ਵਿੱਚੋਂ ਸਾਡੇ ਕਾਂਗਰਸ ਪਾਰਟੀ ਦੇ ਬਹੁਤ ਹੀ ਸੀਨੀਅਰ ਲੀਡਰ, ਵਰਕਰ ਜਿਹੜੇ ਵੀ ਇੱਥੇ ਤੁਸੀਂ ਪਹੁੰਚੇ ਆ, ਸਾਰੇ ਪਾਰਟੀ ਦੀ ਰੀੜ੍ਹ ਦੀ ਹੱਡੀ ਆ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ। ਇਲੈਕਸ਼ਨਾਂ ਦੀ ਸ਼ੁਰੂਆਤ ਹੋਈ ਆ। 1 ਤਰੀਕ ਕੱਲ੍ਹ ਕਾਗਜ਼ਾਂ ਦੀ ਸ਼ੁਰੂਆਤ ਸੀ, ਅੱਜ 2 ਤਰੀਕ ਹੋਈ ਆ। ਅੱਜ ਸ਼ੁਭ ਦਿਨ ਆ, ਸਾਡੇ ਵਿੱਚ ਪਾਰਟੀ ਜਿਹੜੀ ਕਾਂਗਰਸ ਪਾਰਟੀ ਆ, ਉਹਦੇ ਵਿੱਚ ਬਹੁਤ ਵੱਡਾ ਵਾਧਾ ਹੋਣ ਲੱਗਾ। ਇਸ ਨਗਰ ਦੇ ਮੌਜੂਦਾ ਸਰਪੰਚ ਬੀਬੀ ਸੋਨੀਆ ਕੌਰ, ਸਾਰੇ ਪੰਚ ਪਰਮਿੰਦਰ ਸਿੰਘ, ਰਾਜਨਦੀਪ ਕੌਰ, ਜਗਦੇਵ ਸਿੰਘ, ਜਗਤਾਰ ਸਿੰਘ, ਮੌਜੂਦਾ ਪੰਚਾਇਤ ਆ ਜੋ ਵੀ ਇਸ ਨਗਰ ਦੀ, ਸਾਰੇ ਕਾਂਗਰਸ ਪਾਰਟੀ ਨੂੰ ਜੁਆਇਨ ਕਰਨ ਲੱਗੇ। ਸਾਨੂੰ ਬਹੁਤ ਹੀ ਖੁਸ਼ੀ ਦੀ ਗੱਲ ਆ, ਇਸ ਨਗਰ ਲਈ ਵੀ ਬਹੁਤ ਖੁਸ਼ੀ ਦੀ ਗੱਲ ਆ, ਕਿਉਂਕਿ ਜਿਹੜਾ ਪਾਰਟੀਆਂ ਹੈ, ਹਰ ਇੱਕ ਪਾਰਟੀ ਦਾ ਆਪਦਾ ਆਪਦਾ ਤਰੀਕਾ ਹੈ, ਹਰ ਇੱਕ ਪਾਰਟੀ ਦੀ ਆਪਦੀ ਆਪਦੀ ਵਿਧਾਨ ਆ, ਜਿਸ ਤਰੀਕੇ ਦੇ ਨਾਲ ਚੱਲਦੇ ਆ। ਪਰ ਤੁਸੀਂ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਦੇ ਨਾਲ ਜੁੜੇ ਆ। ਇੱਥੇ ਜਿੰਨੇ ਵੀ ਤੁਸੀਂ ਬੈਠੇ ਆ, ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਦੀ ਸੇਵਾ ਕਰਦੇ ਆ ਰਹੇ ਆ। ਜਿਹੜਾ ਪਾਰਟੀ ਕਾਂਗਰਸ ਪਾਰਟੀ ਹੈ, ਜਦੋਂ ਵੀ ਕਿਤੇ ਰਾਜ ਭਾਗ ਆਇਆ ਹੈ, ਉਹਨਾਂ ਨੇ ਹਮੇਸ਼ਾ ਹੀ ਹਰ ਵਰਕਰ ਦਾ, ਭਾਵੇਂ ਗਰੀਬ ਪਰਿਵਾਰ ਆ, ਭਾਵੇਂ ਕਿਸਾਨ ਆ, ਭਾਵੇਂ ਮਜ਼ਦੂਰ ਆ, ਭਾਵੇਂ ਵਪਾਰੀ ਆ, ਉਹਦੇ ਬਾਰੇ ਬਹੁਤ ਲੰਬੀ ਘਾਲਣਾ ਕਰਕੇ ਸੋਚ ਕੀਤੀ ਹੈ। ਇਸ ਕਰਕੇ ਤੁਹਾਨੂੰ ਝੂਠ ਮਾਰ ਕੇ ਕੁਝ ਸਮਾਂ ਪਹਿਲਾਂ, ਇਹ 4 ਸਾਲ ਹੋ ਗਏ, ਜਿਹੜੀ ਝਾੜੂ ਵਾਲੇ ਦੀ ਪਾਰਟੀ ਆਈ ਸੀ, ਤੁਸੀਂ ਦੇਖ ਹੀ ਲਿਆ ਅੱਜ ਤੱਕ 4 ਸਾਲ ਉਹਨਾਂ ਨੇ ਜੋ ਪੰਜਾਬ ਦਾ ਸੱਤਿਆਨਾਸ਼ ਕਰਤਾ, ਜਿੰਨੀਆਂ ਆਸਾਂ ਨਾਲ ਲੋਕ ਲੈ ਕੇ ਆਏ ਸੀ, ਉਦੋਂ ਵੱਧ ਲੋਕ ਉਹਨਾਂ ਨੂੰ ਹੁਣ ਜਿਹੜਾ ਆਉਣ ਵਾਲਾ 2027 ਆ, ਉਦੋਂ ਇੱਥੋਂ ਭਜਾਉਣੇ। ਬੇਨਤੀ ਹੁਣ ਇਹ ਹੈ ਕਿ ਆਪਣਾ ਜਿਹੜਾ ਹੁਣ ਆ 2027 ਦਾ ਮੁੱਢ ਬੰਨ੍ਹਣਾ ਹੈ। ਪਿੰਡਾਂ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੀ ਸ਼ੁਰੂਆਤ ਹੋਈ ਆ। ਅੱਜ ਆਪਾਂ ਪਹਿਲਾਂ ਹੀ ਇੱਥੇ ਬਹੁਤ ਵੱਡਾ ਇਕੱਠ ਕੀਤਾ, ਤੁਸੀਂ ਹਰ ਪਿੰਡ ਦੇ ਵਿੱਚੋਂ ਆ ਕੇ ਸਹਿਯੋਗ ਦਿੱਤਾ ਹੈ। ਇਲੈਕਸ਼ਨ ਦੇ ਵਿੱਚ ਵੀ ਸਾਨੂੰ ਪੂਰਨ ਆਸ ਆ, ਵਿਸ਼ਵਾਸ ਆ ਵੀ ਆਪਾਂ ਵੱਧ ਚੜ੍ਹ ਕੇ ਕਾਂਗਰਸ ਪਾਰਟੀ ਦੇ ਬਲਾਕ ਸੰਮਤੀ ਦੇ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਆਪਾਂ ਜਿਨ੍ਹਾਂ ਨੂੰ ਟਿਕਟ ਪਾਰਟੀ ਦੇਊਗੀ, ਜੋ ਵੀ ਮੈਂਬਰ ਪਿੱਛੇ ਖੜੇ ਕਰਾਂਗੇ, ਉਹਨਾਂ ਨੂੰ ਪੂਰਾ ਜ਼ੋਰ ਲਾ ਕੇ ਆਪਾਂ ਜਿਤਾਉਣਾ ਹੈ, ਕਿਉਂਕਿ ਹੁਣ ਆਪਣਾ ਫਰਜ਼ ਬਣਦਾ, ਕਿਉਂਕਿ 2027 ਤੋਂ ਜਿਹੜੀ ਹੁਣ ਇਹ ਚੋਣ ਆ, ਅੱਜ ਹੀ ਆਪਾਂ ਨੂੰ ਸਰਗਰਮ ਹੋ ਜਾਣਾ ਚਾਹੀਦਾ ਤੇ ਆਪਾਂ ਵੱਧ ਤੋਂ ਵੱਧ ਆਪਦੇ ਬੰਦੇ ਜਿਹੜੇ ਹਰ ਪਿੰਡਾਂ ਦੇ ਵਿੱਚ ਜਿਤਾਉਣੇ ਆ। ਇਹ ਆਪਾਂ ਇਹ ਨਹੀਂ ਵੀ ਇਕੱਲਾ ਕੋਕਰੀ ਫੂਲਾ ਸਿੰਘ ਆ, ਕੋਕਰੀ ਦੂਜੀਆਂ ਕੋਕਰੀਆਂ ਨਾਲ ਲੱਗਦੇ ਪਿੰਡ ਆ, ਜਿੱਥੋਂ ਜਿੱਥੋਂ ਜਿਹੜੇ ਬੰਦੇ ਨੂੰ ਟਿਕਟ ਮਿਲੂਗੀ, ਪਾਰਟੀ ਹਾਈ ਕਮਾਂਡ ਟਿਕਟ ਦੇਊ, ਪੰਜੇ ਦੇ ਚੋਣ ਨਿਸ਼ਾਨ ਦੇ ਉੱਤੇ ਚੋਣ ਹੋਣੀ ਆ। ਆਪਾਂ ਉਹ ਬੰਦਿਆਂ ਦੀ ਵੱਧ ਚੜ੍ਹ ਕੇ ਸਾਰਿਆਂ ਨੇ ਮਦਦ ਕਰਨੀ ਆ। ਕੋਈ ਪਾਰਟੀਬਾਜ਼ੀ ਨਹੀਂ, ਕਿਸੇ ਨਾਲ ਕੋਈ ਗੁੱਸਾ ਗਿਲਾ ਨਹੀਂ। ਜਿਹਨੂੰ ਵੀ ਟਿਕਟ ਮਿਲ ਜੂਗੀ, ਆਪਾਂ ਉਸ ਪੰਜੇ ਦੇ ਚੋਣ ਨਿਸ਼ਾਨ ਦੇ ਉੱਤੇ ਆਪਾਂ ਉਹਦੇ ਤੇ ਪਹਿਰਾ ਦੇ ਕੇ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਉਣਾ ਹੈ। ਅੱਜ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਆ, ਪਰਿਵਾਰ ਦੇ ਵਿੱਚ, ਕਾਂਗਰਸ ਪਾਰਟੀ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ ਹੈ। ਹਲਕਾ ਨਿਹਾਲ ਸਿੰਘ ਵਾਲੇ ਨੂੰ ਬਹੁਤ ਵੱਡਾ ਬਲ ਮਿਲਿਆ ਇਹਨਾਂ ਦੇ ਆਉਣ ਦੇ ਨਾਲ। ਆਪਾਂ ਹੋਰ ਵੀ ਕੋਸ਼ਿਸ਼ ਕਰਨੀ ਆ ਵੀ ਜਿਹੜਾ ਵੀ ਵਰਕਰ ਆਪਣੇ ਕੋਈ ਸੱਜਣ ਮਿੱਤਰ ਆ, ਆਪਾਂ ਵੱਧ ਤੋਂ ਵੱਧ ਪਾਰਟੀ ਦੇ ਵਿੱਚ ਜੁਆਇਨ ਕਰਾਈਏ ਤੇ ਆਪਾਂ ਪਾਰਟੀ ਦੀਆਂ ਨੀਤੀਆਂ ਤੇ ਚੱਲ ਕੇ ਜਿਹੜੀ ਆਉਣ ਵਾਲੀ 2027 ਦੀ ਚੋਣ ਆ, ਉਹ ਜਿੱਤ ਕੇ ਆਪਾਂ ਪੰਜਾਬ ਦੇ ਵਿੱਚ ਸਰਕਾਰ ਬਣਾ ਕੇ, ਹੁਣ ਆਪਾਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਵੀ ਚੋਣਾਂ ਹੈ, ਇਹਨਾਂ 'ਚ ਵੱਧ ਤੋਂ ਵੱਧ ਆਪਾਂ ਆਪਣੇ ਬੰਦਿਆਂ ਨੂੰ ਜਿਤਾਉਣਾ ਹੈ। ਜਿਤਾ ਕੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਚੇਅਰਮੈਨ ਬਣਨੇ ਆ, ਵਾਈਸ ਚੇਅਰਮੈਨ ਬਣਨੇ ਆ, ਜੋ ਦਰਜਾ ਬਦਰਜਾ ਜੋ ਵੀ ਹੋਊਗਾ, ਉਹਦੇ ਤੇ ਆਪਾਂ ਆਪਣਾ ਪੂਰਾ ਜ਼ੋਰ ਲਾਉਣਾ, ਪਹਿਰਾ ਦੇਣਾ ਹੈ। ਤੁਹਾਨੂੰ ਅੱਜ ਵੀ ਆਉਣਗੇ, ਆ ਕੇ ਤੁਹਾਨੂੰ ਗੁੰਮਰਾਹ ਕਰਨਗੇ, ਸਾਰਾ ਕੁਝ ਦੱਸਣਗੇ, ਪਰ ਤੁਸੀਂ ਹੁਣ ਬਹੁਤ ਸਾਰੀਆਂ ਚਾਲਾਂ ਇਹਨਾਂ ਦੀਆਂ ਦੇਖ ਚੁੱਕੇ ਆ। ਅੱਜ ਪਿੰਡਾਂ ਦੇ ਵਿੱਚ ਲੋਕ ਇਸ ਗੱਲ ਦਾ ਮਨ ਬਣਾਈ ਬੈਠੇ ਆ ਵੀ ਜਿਹੜੀ ਆਉਣ ਵਾਲੀ ਸਰਕਾਰ ਆ, ਉਹ ਕਾਂਗਰਸ ਪਾਰਟੀ ਦੀ ਸਰਕਾਰ ਬਣੂਗੀ। ਆਪਾਂ ਹੁਣ ਤੋਂ ਮੁੱਠ ਬੰਨ੍ਹ ਕੇ ਪੂਰਾ ਜ਼ੋਰ ਲਾਉਣਾ ਹੈ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਬਾਈ ਗੁਰਮੇਜ ਸਿੰਘ ਨੇ ਆਪਣੀ ਕਾਂਗਰਸ ਪਾਰਟੀ ਦੀਆਂ ਪਾਰਟੀਆਂ ਬਾਰੇ ਤੇ ਚੋਣਾਂ ਬਾਰੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਆ। ਸਰਦਾਰ ਭੁਪਿੰਦਰ ਸਿੰਘ ਮੈਂਬਰ ਸਾਡੇ ਕੋਲ ਪਹੁੰਚੇ ਹਨ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਹੁਣ ਭਾਈ ਆਪਣਾ ਹਲਕਾ ਨਿਹਾਲ ਸਿੰਘ ਦੇ ਇੰਚਾਰਜ ਭੁਪਿੰਦਰ ਸਿੰਘ ਸਾਹੋਕੇ ਤੁਹਾਡੇ ਸਨਮੁਖ ਹੋਣਗੇ। ਉਸ ਤੋਂ ਅੱਗੇ ਫਿਰ ਆਪਾਂ ਪੰਚਾਇਤ ਨੂੰ ਸ਼ਾਮਲ ਕਰਾਂਗੇ। ਉਸ ਤੋਂ ਪਹਿਲਾਂ ਸਰਦਾਰ ਭੁਪਿੰਦਰ ਸਿੰਘ ਜੀ ਸਾਹੋਕੇ, ਹਲਕਾ ਇੰਚਾਰਜ ਨਿਹਾਲ ਸਿੰਘ ਵਾਲਾ, ਤੁਹਾਡੇ ਨਾਲ ਵਿਚਾਰ ਪੇਸ਼ ਕਰਨਗੇ।
ਬਹੁਤ ਹੀ ਸਤਿਕਾਰਯੋਗ ਕੋਕਰੀ ਹੇਰਾਂ ਦੀ ਸਾਰੀ ਸਮੁੱਚੀ ਨਗਰ ਪੰਚਾਇਤ, ਸਮੁੱਚੇ ਪਿੰਡ ਦੇ ਮੋਹਤਬਰ, ਮੇਰੀਆਂ ਬੀਬੀਆਂ ਭੈਣਾਂ, ਨੌਜਵਾਨ ਸਾਥੀ ਤੇ ਸਾਰੇ ਜ਼ੋਨ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ, ਉਹਦੇ ਸਾਰੇ ਸਤਿਕਾਰਯੋਗ ਪਿੰਡਾਂ ਦੇ ਅਹੁਦੇਦਾਰ ਸਾਹਿਬਾਨ ਤੇ ਸਾਡੇ ਜਿਹੜੇ ਕਿ ਬਲਾਕ ਦੇ ਪ੍ਰਧਾਨ ਆ ਜਗਦੀਪ ਜੱਗਾ ਜੀ, ਉਹ ਬੋਲ ਕੇ ਗਏ। ਸਰਦਾਰ ਹਰਨੇਕ ਸਿੰਘ ਜੀ, ਚੇਅਰਮੈਨ ਸਾਹਿਬ ਰਾਮੂਵਾਲਾ, ਉਹ ਵੀ ਬੋਲ ਕੇ ਗਏ। ਉਹਨਾਂ ਨੇ ਵਿਸਥਾਰ ਨਾਲ ਦੱਸਿਆ। ਇਸ ਕਰਕੇ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੋਣਾਂ ਦਾ ਦੌਰ ਆ ਗਿਆ, ਤਕਰੀਬਨ 1 ਸਾਲ ਰਹਿ ਗਿਆ। ਜਿਹੜੀ ਝਾੜੂ ਦੀ ਸਰਕਾਰ ਇੱਥੋਂ ਆਪਾਂ ਸਾਰਿਆਂ ਨੇ ਭਜਾਉਣੀ ਹੈ। ਇੱਕ ਸਾਲ ਪਹਿਲਾਂ ਚੋਣਾਂ ਇਹਨਾਂ ਨੇ ਕਰਾ ਦਿੱਤੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ, ਪਰ ਇਹਦੇ ਵਿੱਚ ਵੀ ਤੁਸੀਂ ਸਾਰਿਆਂ ਨੇ ਇਹਨਾਂ ਨੇ ਜਿਹੜੀਆਂ ਕਰਤੂਤਾਂ ਕੀਤੀਆਂ, ਪੰਜਾਬ ਨੂੰ ਜਿਹੜਾ ਇੰਨੀ ਥੱਲੇ ਲਿਆਂਦਾ, ਪੰਜਾਬ ਨੂੰ ਇੰਨਾ ਕਰਜ਼ਾਈ ਕਰਤਾ, ਇੱਕ ਇੱਕ ਬੰਦੇ ਦੇ ਪੰਜਾਬ ਦੇ ਵਿੱਚ ਇਹ 1.5-1.5 ਲੱਖ ਰੁਪਇਆ ਕਰਜ਼ਾ ਜਿਹੜਾ ਸ਼ੁਰੂ ਹੋ ਗਿਆ। ਇਸ ਕਰਕੇ ਇਹਨਾਂ ਨੇ ਜਿੰਨੇ ਝੂਠ ਬੋਲੇ ਆ ਲੋਕਾਂ ਨੂੰ, ਜਿੰਨੇ ਇਹਨਾਂ ਨੇ ਉਹਨਾਂ ਦੇ ਮੂਹਰੇ ਆ ਰਹੇ ਅੱਜ। ਅੱਜ ਤੁਹਾਡੇ ਸਾਹਮਣੇ ਬਲਾਕ ਸੰਮਤੀ ਵਾਸਤੇ ਖੜਨ ਵਾਸਤੇ ਬੰਦਾ ਤਿਆਰ ਨਹੀਂ ਕੋਈ। ਕੱਲ੍ਹ ਇੱਕ ਇਹਨਾਂ ਨੇ ਜਿਹੜਾ ਚੇਅਰਮੈਨ ਬਣਾਉਣਾ ਸੀ ਬਲਾਕ ਸੰਮਤੀ ਦਾ, ਉਹ ਭੱਜ ਗਿਆ, ਟਿਕਟ ਛੱਡ ਕੇ ਭੱਜ ਗਿਆ। ਵੇਖੋ ਹਾਲਾਤ ਜਿਹੜੇ ਝਾੜੂ ਦੇ, ਜਿਹੜੀ ਸਰਕਾਰ, ਜਿਹੜੀ ਮੌਜੂਦਾ ਸਰਕਾਰ ਹੈ, ਕਿਉਂਕਿ ਇਹਨਾਂ ਨੇ ਲਾਰੇ ਲੱਪੇ ਇੰਨੇ ਭੈੜੇ ਲਾਏ ਆ। ਵੇਖੋ, ਬੰਦਿਆਂ ਨੂੰ ਲਾਰੇ ਲਾ ਜਾਂਦਾ, ਸਰ ਜਾਂਦਾ, ਇਹਨਾਂ ਨੇ ਬੀਬੀਆਂ ਨੂੰ ਲਾਰਾ ਲਾਇਆ। ਇਸ ਨੂੰ ਝੂਠ ਬੋਲਣਾ ਇੱਕ ਧੋਖਾ ਹੁੰਦਾ।
ਕਿੱਡੀ ਵੱਡੀ ਮਾੜੀ ਗੱਲ ਆ। ਇਸ ਨੂੰ ਲਾਰਾ ਲਾ ਕੇ ਕਹਿਣਾ, ਹੌਸਲਾ ਦੇਣਾ ਪਹਿਲਾਂ ਵੀ ਤੁਹਾਨੂੰ 1000 ਰੁਪਇਆ ਹਰ ਇੱਕ ਬੀਬੀ ਨੂੰ ਉਹ ਦਿਆ ਕਰਾਂਗੇ। ਤੇ ਜਿਹੜੇ ਤਿੰਨ ਚਾਰ ਬੀਬੀਆਂ ਸੀ ਘਰ 'ਚ, ਪਰਿਵਾਰ 'ਚ ਦੋ ਸੀਗੀਆਂ, ਤੇ ਅਗਲਾ ਕਹਿੰਦਾ ਯਾਰ ਸਾਡਾ ਗਰੋਸਰੀ ਦਾ, ਸਾਡਾ ਜਿਹੜਾ ਰਸੋਈ ਦਾ ਸਮਾਨ ਵੀ ਆਇਆ ਕਰੂਗਾ, ਸੌਖਾ ਹੁੰਦਾ, ਪੈਂਸ਼ਨ ਟਾਈਪ ਹੋ ਜਾਂਦਾ। ਪਰ ਹੋਇਆ ਕੀ ਅੱਜ ਤੱਕ ਤੁਸੀਂ ਦੇਖਿਆ ਕਿ ਇਹਨਾਂ ਨੇ ਕਿਸ ਨੇ ਕਿਸੇ ਦਵਾਨੀ, ਕਿਸ ਨੇ ਧਰੀ ਹੋਵੇ ਤਲੀ ਤੇ ਕਿਸ ਤੇ ਆ ਕੇ ਸਿਰਫ ਲੋਕਾਂ ਨੂੰ ਲੁੱਟਿਆ। ਜਿੰਨੇ ਐਮਐਲਏ 92 ਦੇ 92 ਉਹਨਾਂ ਨੇ ਤੁਹਾਡੇ ਸਾਹਮਣੇ ਆ ਤੇ ਹਰੇਕ ਨੇ ਦੋ ਦੋ ਕਿੱਲਿਆਂ ਦੇ ਵਿੱਚ ਘਰ ਪਾ ਲਏ, ਕੋਠੀਆਂ ਪਾ ਲਈਆਂ, ਕਿਸੇ ਨੇ ਜ਼ਮੀਨਾਂ ਲੈ ਲਈਆਂ, ਪਰ ਲੋਕਾਂ ਦੇ ਸਾਹ ਜਿਹੜੇ ਝਾੜੂ ਵਾਲਿਆਂ ਨੇ ਕੱਢ ਤੇ, ਕਿਉਂਕਿ ਇਹਨਾਂ ਨੇ ਕਿਹਾ ਕੁਝ ਹੋਰ ਸੀ। ਇਹ ਕਹਿੰਦੇ ਸੀ ਇਨਕਲਾਬੀ ਆ, ਵੀ ਅਸੀਂ ਇਨਕਲਾਬ ਲਿਆਉਣਾ, ਅਸੀਂ ਆਮ ਆਦਮੀ ਆ, ਆਮ ਆਦਮੀ ਜਿਹੜੇ ਲੋਕਾਂ ਦੇ ਵਿੱਚੋਂ ਗਏ ਆ। ਤੇ ਪਰ ਹੁਣ ਇਹ ਟੋਟਲੀ ਵੀਰੇ ਖਾਸ ਬਣ ਚੁੱਕੇ ਆ, ਕਿਸੇ ਦੇ ਪਿੰਡਾਂ ਦੇ ਵਿੱਚ ਕੋਈ ਆਉਂਦਾ ਨਹੀਂ। ਤੁਹਾਡੇ ਇਸ ਏਰੀਏ ਦੇ ਜੱਤਵਾਲ ਜਿਹੜੇ ਬਲਾਕ ਦੇ ਵਿੱਚ ਮੈਨੂੰ ਹਰ ਇੱਕ ਬੰਦਾ ਕਹਿੰਦਾ ਪਿੰਡਾਂ ਦੇ, ਕਹਿੰਦੇ ਐਮਐਲਏ ਅਸੀਂ ਦੋ ਵਾਰੀ ਬਣਾ ਤਾਂ ਦਿੱਤਾ, ਪਰ 9 ਸਾਲ ਹੋ ਗਏ ਉਹ ਵੜਿਆ ਨਹੀਂ ਆ ਕੇ ਇੱਥੇ। 9 ਸਾਲ ਵੇਖੋ ਤੁਸੀਂ ਇੰਨੀਆਂ ਵੱਡੀ ਪਦਵੀ ਦਿੱਤੀ ਹੋਵੇ, ਐਮਐਲਏ ਬਣਾਇਆ ਹੋਵੇ, ਜਿਹੜਾ ਐਮਐਲਏ ਹੁੰਦਾ ਉਹਨੇ ਬਹੁਤ ਕੁਝ ਕਰਨਾ ਹੁੰਦਾ ਹਰ ਹਲਕੇ ਲਈ। ਉਹਨੇ ਜਾ ਕੇ ਵਿਧਾਨ ਸਭਾ ਦੇ ਵਿੱਚ ਜਾ ਕੇ ਤੁਹਾਡੇ ਹਲਕੇ ਲਈ ਮੰਗਾਂ ਮੰਨਣੀਆਂ ਹੁੰਦੀਆਂ, ਤੁਹਾਨੂੰ ਖੁਸ਼ ਰੱਖਣਾ ਹੁੰਦਾ, ਤੁਹਾਨੂੰ ਸੌਖਾ ਕਰਨਾ ਹੁੰਦਾ। ਪਰ ਹੋਇਆ ਕਿ ਜੇ ਬੰਦਾ ਦੁੱਖ ਸੁੱਖ ਦੇ ਵਿੱਚ ਵੀ ਨਹੀਂ ਆਉਂਦਾ ਤੁਹਾਡੇ, ਤਾਂ ਫਿਰ ਤੁਸੀਂ ਕਹਿੰਦੇ ਘੋੜੇ ਤੇ ਲਾ ਕੇ ਚੱਕਣਾ। ਇਸ ਕਰਕੇ ਝਾੜੂ ਵਾਲਿਆਂ ਦਾ ਇਸ ਵਾਰ ਜਲੂਸ ਕੱਢੋਗੇ ਤਾਂ ਹੀ ਤੁਹਾਨੂੰ ਇਹ ਕੁਛ ਮਾੜਾ ਮੋਟਾ ਜੇ ਹੋ ਸਕਦਾ ਸਾਲ ਦੇ ਵਿੱਚ ਮਾੜਾ ਮੋਟਾ 6 ਮਹੀਨਿਆਂ ਚ ਦੇ ਦੇਣ ਕੁਛ। ਜੇ ਤੁਸੀਂ ਦੁਬਾਰਾ ਵੋਟਾਂ ਪਾਤੀਆਂ ਲੋਕਾਂ ਨੇ, ਤਾਂ ਫਿਰ ਇਹਨਾਂ ਨੇ ਕਿਹਾ ਵੀ ਲੋਕ ਤਾਂ ਇਹ ਕਮਲੇ ਹੈਗੇ ਆ, ਬਸ ਠੀਕ ਆ, ਸਾਡੇ ਝੂਠ ਭੰਨ ਤੇ ਆ ਜਾਂਦੇ ਆ। ਕੱਲਾ ਬੀਬੀਆਂ ਦਾ 1000 ਰੁਪਇਆ ਨਹੀਂ ਰੱਖਿਆ, ਇਹਨਾਂ ਨੇ ਹੋਰ ਬਹੁਤ ਕੁਛ ਕੀਤਾ। ਸ਼ਗਨ ਸਕੀਮਾਂ ਜਿਹੜੀਆਂ ਸੀ 51,000 ਕਾਂਗਰਸ ਪਾਰਟੀ ਦਿੰਦੀ ਸੀ ਤੇ ਉਹ ਅੱਜ ਤੱਕ ਨਹੀਂ ਕਿਸੇ ਨੂੰ ਦਿੱਤੀ। ਜਿਹੜੀਆਂ ਸਹੂਲਤਾਂ ਮਿਲਦੀਆਂ ਸੀ, ਆਟਾ ਜਿਹੜੀ ਕਣਕ ਦਾ 30 ਕਿਲੋ ਕਣਕ ਮਿਲਦੀ ਹੁੰਦੀ ਸੀ, ਉਹ 5 ਕਿਲੋ ਕਣਕ ਤੇ ਲੈ ਗਰੀਬਾਂ ਨੂੰ। ਹੋਰ ਜਿਹੜੀਆਂ ਅਨੇਕਾਂ ਸਹੂਲਤਾਂ ਜਿਹੜੀਆਂ ਕਿੱਥੇ ਚੰਨੀ ਸਾਹਿਬ 3 ਮਹੀਨੇ ਲਈ ਬਣੇ ਸੀ ਤੇ ਉਹਨਾਂ ਨੇ ਪਤਾ ਕਿੰਨੀਆਂ ਸਹੂਲਤਾਂ ਦਿੱਤੀਆਂ? 10 ਰੁਪਏ ਪੈਟਰੋਲ ਘਟਾਇਆ, 10 ਰੁਪਏ ਡੀਜ਼ਲ ਘਟਾਇਆ ਲੋਕਾਂ ਵਾਸਤੇ, ਆਮ ਆਮ ਲੋਕਾਂ ਵਾਸਤੇ ਬਿਜਲੀ ਦਾ ਬਿੱਲ ਘਟਾਇਆ। ਫਿਰ ਜਿਹੜਾ ਯੂਨਿਟ ਉਹ ਸਸਤੀ ਕਰਤੀ। ਇਹਨਾਂ ਨੂੰ ਯੂਨਿਟ ਕਿੱਥੇ ਸਿਰੇ ਤੇ ਮਾਰੀ, ਬਿੱਲ ਨਹੀਂ ਦੇ ਸਕਦੇ ਆਮ ਲੋਕ, ਆਪਦੇ ਘਰਾਂ ਦਾ ਗੁਜ਼ਾਰਾ ਨਹੀਂ ਹੋ ਸਕਦਾ। ਤੇ ਚੰਨੀ ਸਾਹਿਬ ਨੇ ਫਿਰ ਜਿਹੜੇ ਲੋਕਾਂ ਦੇ ਬਿਜਲੀ ਦੇ ਬਿੱਲ ਨਾ ਬਾਹਲੇ ਹੋਏ ਪਏ ਸੀ, ਮੀਟਰ ਕੱਟਤੇ ਸੀ, ਉਹਨਾਂ ਦੇ ਝਰੀਟ ਮਾਰ ਕੇ ਬਿਜਲੀ ਦੇ ਬਿੱਲ ਮਾਫ ਕਰਕੇ ਸਾਰੇ ਮੀਟਰ ਲਵਾਤੇ। ਫਿਰ ਤੁਸੀਂ ਦੇਖੋ ਕੋਈ ਇਹੋ ਜਿਹੀ ਕਸਰ ਨਹੀਂ ਛੱਡੀ। ਲਾਲ ਲਕੀਰ ਦੇ ਅੰਦਰ ਜਿਹੜੇ ਘਰ ਪੈਂਦੇ ਸੀ, ਅੱਜ ਤੱਕ ਰਜਿਸਟਰੀਆਂ ਨਹੀਂ, ਉਹਨੂੰ ਮਾਲਕ ਬਣਾਉਣ ਦੀ ਉਹਨਾਂ ਨੇ ਤਰਜੀਹ ਦਿੱਤੀ ਸੀ, ਪਰ ਇਹਨਾਂ ਨੇ ਉਸ ਤੋਂ ਬਾਅਦ ਕੁਝ ਨਹੀਂ ਕੀਤਾ। ਮੇਰਾ ਕਹਿਣ ਤੋਂ ਭਾਵ ਇਹਨਾਂ ਨੂੰ ਕੀ ਨਿੰਦੀਏ ਹੁਣ, ਪਰ ਹੁਣ ਨਿੰਦਣ ਦਾ ਬੜਾ ਟਾਈਮ ਨਹੀਂ। ਕਾਂਗਰਸ ਪਾਰਟੀ ਇੱਕ ਅਜਿਹੀ ਪਾਰਟੀ ਜਿਹੜੀ ਸਰਕਾਰ ਬਣਨੀ ਤੁਹਾਡੀ ਆਉਣ ਵਾਲੇ ਸਮੇਂ 'ਚ। ਸਿਰਫ 6-7 ਮਹੀਨੇ ਰਹਿ ਗਏ, ਇਹਨਾਂ ਨੂੰ ਕਿਸੇ ਨੇ ਪੁੱਛਣਾ ਨਹੀਂ। ਤਕੜੇ ਹੋ ਜਾਓ, ਹੌਸਲਾ ਰੱਖੋ। ਅੱਜ ਜਿਹੜਾ ਫੈਸਲਾ ਮੇਰੇ ਛੋਟੇ ਵੀਰ ਨੇ ਲਿਆ, ਮਨਪ੍ਰੀਤ ਨੇ, ਇਹਨਾਂ ਦੀ ਵਾਈਫ ਹੈ, ਸਰਪੰਚ ਹੈ ਤੇ ਮੌਜੂਦਾ ਮੈਂਬਰ ਪੰਚਾਇਤ ਹੈ। ਮੈਂ ਵਾਅਦਾ ਕਰਦਾ ਤੁਹਾਡੇ ਨਾਲ, ਸਰਪੰਚ ਸੋਨੀਆ ਕੌਰ, ਪਰਮਿੰਦਰ ਸਿੰਘ ਮੈਂਬਰ ਪੰਚਾਇਤ, ਰਾਜਨਦੀਪ ਕੌਰ ਮੈਂਬਰ ਪੰਚਾਇਤ, ਜਗਦੇਵ ਸਿੰਘ ਮੈਂਬਰ ਪੰਚਾਇਤ, ਜਗਤਾਰ ਸਿੰਘ ਮੈਂਬਰ ਪੰਚਾਇਤ, ਇਹਨਾਂ ਨੇ ਪਾਰਟੀ 'ਚ ਸ਼ਮੂਲੀਅਤ ਕੀਤੀ ਹੈ। ਮੈਂ ਤੁਹਾਡੇ ਨਾਲ ਅੱਜ ਇੰਨੀ ਪੰਚਾਇਤ ਦੇ ਵਾਅਦਾ ਕਰ ਕੇ ਚੱਲਿਆ, ਆਉਣ ਵਾਲੀ ਸਰਕਾਰ ਤੁਹਾਡੀ ਹੈ, ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਪਿੰਡ 'ਚ ਤਾਂ ਖੜਨਾ ਹੀ, ਸਾਰੇ ਇਲਾਕੇ 'ਚ ਖੜਾਂਗੇ ਤੇ ਨਾਲ ਤਕੜੇ ਹੋ ਕੇ ਤੁਹਾਡੇ ਮੋਹਰੀ ਬਣ ਕੇ ਕੰਮ ਕਰਾਂਗੇ। ਤੇ ਜਿਹੜਾ ਇਹਨਾਂ ਦਾ ਮਾਣ ਸਤਿਕਾਰ ਆ, ਉਹ ਕਾਂਗਰਸ ਪਾਰਟੀ 'ਚ ਪੂਰਾ ਹੋਊਗਾ, ਕਿਸੇ ਕਿਸਮ ਦੀ ਕੋਈ ਇਹਨਾਂ ਨੂੰ ਪ੍ਰੋਬਲਮ ਨਹੀਂ ਆਊਗੀ। ਇਸ ਕਰਕੇ ਅੱਜ ਜਿੰਨੇ ਵੀ ਇਹ ਜ਼ੋਨ ਦੇ ਤੁਸੀਂ ਆਏ ਆ, ਜਿਹੜਾ ਭਾਵੇਂ ਬਲਾਕ ਸੰਮਤੀ ਹੈ, ਭਾਵੇਂ ਜ਼ਿਲ੍ਹਾ ਪ੍ਰੀਸ਼ਦ ਆਉਣੇ ਆ, ਜਿਹਨੂੰ ਟਿਕਟ ਮਿਲ ਗਈ ਪਾਰਟੀ ਨੇ, ਤੇ ਤੁਸੀਂ ਤਕੜੇ ਹੋ ਕੇ ਪੰਜੇ ਦੇ ਚੋਣ ਨਿਸ਼ਾਨ ਤੇ ਮੋਹਰਾਂ ਲਾਇਓ। ਤਕੜੇ ਹੋ ਕੇ। ਕੋਕਰੀ ਪਿੰਡ ਬਹੁਤ ਵੱਡਾ, ਜੱਤਵਾਲ ਬਹੁਤ ਵੱਡਾ, ਜਦੋਂ ਤਿੰਨੇ ਰਾਮੂ ਵਾਲੇ, ਤਿੰਨੇ ਧੂੜਕੋਟ ਆ ਗਏ, ਡਾਲਾ ਪਿੰਡ ਆ ਵੱਡਾ, ਰਣੀਆਂ ਪਿੰਡ ਆ, ਪਿੰਡ ਬਹੁਤ ਵੱਡੇ ਵੱਡੇ ਪਿੰਡ ਆ। ਇਸ ਕਰਕੇ ਤਕੜੇ ਹੋ ਕੇ ਆਪਾਂ ਇਹ ਜ਼ੋਨ ਜਿੱਤਣਾ ਹਰ ਹਾਲਤ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਤਕੜੇ ਹੋ ਕੇ ਹੁਣ ਜਿਹੜਾ ਝਾੜੂ ਵਾਲਿਆਂ ਨੂੰ ਆਪਾਂ ਜਵਾਬ ਦੇਣਾ। ਅਕਾਲੀ ਦਲ ਵੇਖੋ, ਤੁਹਾਨੂੰ ਵੀ ਪਤਾ ਅਕਾਲੀ ਦਲ ਦਾ ਕੀ ਹਾਲ ਹੈ, ਦੋ ਫੜ ਹੋਇਆ ਪਿਆ। ਇੱਕ ਪਾਸੇ ਆਪਣੇ ਜ਼ਿਲ੍ਹੇ ਦੇ ਵਿੱਚ ਹੀ, ਇੱਕ ਪਾਸੇ ਸੁਖਬੀਰ ਬਾਦਲ ਦਾ, ਇੱਕ ਪਾਸੇ ਜਥੇਦਾਰ ਤੋਤਾ ਸਿੰਘ ਦਾ ਧੜਾ। ਇਹ ਦੋ ਧੜਿਆਂ ਵਿੱਚ ਵੰਡਿਆ ਪਿਆ, ਇਸ ਲਈ ਕੋਈ ਉਹਨਾਂ ਨੂੰ ਪੁੱਛਣਾ ਨਹੀਂ। ਸਰਕਾਰ ਕਾਂਗਰਸ ਦੀ ਹੋਣੀ ਆ। ਤਕੜੇ ਹੋ ਕੇ ਤੁਸੀਂ ਕਾਂਗਰਸ ਪਾਰਟੀ ਦੇ ਨਾਲ ਜੁੜ ਕੇ, ਤਾਂ ਮੈਨੂੰ ਬਹੁਤ ਖੁਸ਼ੀ ਹੋਈ ਹੈ, ਚੰਗਾ ਬੀਬੀਆਂ ਦਾ ਬਹੁਤ ਵੱਡਾ ਇਕੱਠ ਹੈ। ਉਹਨਾਂ ਨੇ ਅੱਜ ਜਿਹੜਾ ਹੰਭਲਾ ਮਾਰ ਕੇ ਮੈਨੂੰ ਹੌਸਲਾ ਵਧਾਇਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਬੀਬੀਆਂ ਨੂੰ ਬੇਨਤੀ ਹੈ, ਆ ਕੇ ਪੂਰੇ ਸਰੋਪੇ ਪਾਉਣੇ। ਹਾਂਜੀ। ਬਾਹਰ, ਬਾਹਰ, ਬਾਹਰ।
ਸੋ ਦਰਸ਼ਕੋ, ਇਸ ਵਕਤ ਕੋਕਰੀ ਹੇਰਾਂ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਰਹੇ ਹੋ ਕਾਂਗਰਸ ਪਾਰਟੀ ਦੀ ਮੀਟਿੰਗ ਚੱਲ ਰਹੀ ਹੈ ਔਰ ਇਸ ਵਕਤ ਹਲਕਾ ਇੰਚਾਰਜ ਨਿਹਾਲ ਸਿੰਘ ਵਾਲਾ ਵਿਧਾਨ ਸਭਾ ਹਲਕਾ ਦੇ ਇੰਚਾਰਜ ਭੁਪਿੰਦਰ ਸਾਹੋ ਕੇ ਦੀ ਅਗਵਾਈ ਹੇਠ ਜਿਹੜਾ ਸਮੁੱਚੀ ਪੰਚਾਇਤ, ਕੋਕਰੀ ਹੇਰਾਂ ਪਿੰਡ ਦੀ ਸਮੁੱਚੀ ਪੰਚਾਇਤ, ਜਿਸ ਦੇ ਵਿੱਚ ਸਰਪੰਚ ਸੋਨੀਆ ਕੌਰ ਔਰ ਉਹਨਾਂ ਦੇ ਪਤੀ ਮਨਪ੍ਰੀਤ ਸਿੰਘ ਸਮੇਤ ਜਿਹੜੇ ਸਾਰੇ ਮੈਂਬਰ ਸਾਹਿਬਾਨ ਹੈ, ਸਮੁੱਚੀ ਪੰਚਾਇਤ ਅੱਜ ਆਮ ਆਦਮੀ ਪਾਰਟੀ ਛੱਡ ਕੇ ਜਿਹੜਾ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਆ ਔਰ ਲਾਈਵ ਤਸਵੀਰਾਂ ਤੁਸੀਂ ਕੋਕਰੀ ਹੇਰਾਂ ਤੋਂ ਦੇਖ ਰਹੇ ਹੋ।
ਹਰਨੇਕ ਸਿੰਘ ਜੀ ਰਾਮੂਵਾਲਾ, ਭੁਪਿੰਦਰ ਸਿੰਘ ਜੀ ਸਾਹੋਕੇ ਇਸ ਵਕਤ ਸਿਰੋਪਾਉ ਦੇ ਕੇ ਜਿਹੜਾ ਜੁਆਇਨ ਕਰਾ ਰਹੇ ਆ ਕਾਂਗਰਸ ਦੇ ਵਿੱਚ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਧਰ, ਇੱਧਰ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸੋ ਸਰਪੰਚ ਸਾਹਿਬ ਤੇ ਮੈਂਬਰ ਸਾਹਿਬਾਨ ਦੇ ਜਿਹੜੇ ਸਿਰੋਪਾਉ ਪਾਏ ਗਏ ਆ, ਪੂਰੀ ਪੰਚਾਇਤ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਹਲਕੇ ਅੰਦਰ ਜਿਹੜਾ ਕਾਂਗਰਸ ਪਾਰਟੀ ਨੂੰ ਬਲ ਮਿਲਿਆ ਔਰ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਪਿੰਡਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਵੱਡੇ ਚਿਹਰੇ ਸ਼ਾਮਲ ਕਰਵਾਏ ਜਾ ਰਹੇ ਆ, ਜਿੱਥੇ ਦੇਖਿਆ ਬੀਤੇ ਕੱਲ ਵੀ ਰਣਸੀਂਹ ਕਲਾਂ ਦੇ ਵਿੱਚ ਜਿਹੜਾ ਸ਼ਮੂਲੀਅਤ ਔਰ ਉਸ ਤੋਂ ਪਹਿਲਾਂ ਜਗਜੀਤ ਸਿੰਘ ਖਾਈ ਪਾਰਟੀ ਦੇ ਵਿੱਚ ਸ਼ਾਮਲ ਹੋਏ। ਅੱਜ ਕੋਕਰੀ ਹੇਰਾਂ ਦੇ ਵਿੱਚ ਪ੍ਰੋਗਰਾਮ ਹੈ। ਸੋ ਜਿਵੇਂ ਭੁਪਿੰਦਰ ਸਿੰਘ ਸਾਹੋਕੇ ਜੀ ਨੇ ਕਿਹਾ ਸੀ, Real Fact News ਦੇ ਨਾਲ ਖਾਸ ਗੱਲਬਾਤ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਡੇ ਜਿਹੜੇ ਸਿਆਸੀ ਧਮਾਕੇ ਕਰਾਂਗੇ। ਸੋ ਉਸੇ ਲੜੀ ਦੇ ਤਹਿਤ ਅੱਜ ਕੋਕਰੀ ਹੇਰਾਂ ਦੇ ਦੇਖ ਰਹੇ ਹੋ ਵੱਡਾ ਸਿਆਸੀ ਧਮਾਕਾ।